ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਤੁਹਾਨੂੰ ਦੱਸਾਂਗੀ ਜੀ ਇਸ ਕਮੀਜ਼ ਦੀ ਫਿਟਿੰਗ ਸਿਲਾਈ ਆਪਾਂ ਨੇ ਕਿਵੇਂ ਲਾਉਣੀ ਆ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਹੈ। ਆਪਾਂ ਨੇ ਪਲੇਟ ਪਾ ਲਏ ਨੇ ਤੇ ਦੇਖੋ ਤੀਰਾ ਜੋੜ ਲਿਆ, ਤੇ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਕਿ ਹੁਣ ਇੱਕ ਵਾਰ ਆਪਾਂ ਨੇ ਫਿਟਿੰਗ ਦੇ ਨਿਸ਼ਾਨ ਫੇਰ ਲਾਉਣੇ। ਆਪਾਂ ਜਦੋਂ ਕਟਿੰਗ ਕਰਦੇ ਹਾਂ, ਇੱਕ ਸਾਈਡ ਆਪਾਂ ਨਿਸ਼ਾਨ ਲਾਉਂਦੇ ਹਾਂ, ਤੇ ਦੁਬਾਰਾ ਤੋਂ ਆਪਾਂ ਨੇ ਜਦੋਂ ਸਿਲਾਈ ਲਾਉਣੀ ਹੈ ਫਿਟਿੰਗ ਵਾਲੀ, ਤੇ ਦੁਬਾਰਾ ਤੋਂ ਆਪਾਂ ਨੇ ਨਿਸ਼ਾਨ ਫਿਰ ਤੋਂ ਲਾਉਣੇ ਆ, ਠੀਕ ਹੈ। ਇਹ ਦੇਖੋ, ਇਹ ਸੈਂਟਰ ਹੈ ਆਪਣੇ ਕਮੀਜ਼ ਦਾ, ਇੱਥੇ ਕਰੀਜ਼ ਬਣੀ ਹੋਈ ਸੈਂਟਰ ਵਾਲੀ, ਤੇ ਆਪਣੀ ਕਸਟਮਰ ਦੀ ਬ੍ਰੈਸਟ ਹੈਗੀ ਜੀ ਸਾਢੇ ਇੱਕੀ ਰੱਖਾਂਗੇ ਆਪਾਂ। ਇਹ ਕਾਟਨ ਦਾ ਕੱਪੜਾ ਹੈ। ਜੇਕਰ ਤੁਹਾਡੇ ਕੋਲ ਸ਼ਿਮਰ ਦਾ ਕੱਪੜਾ, ਸਿਲਕ ਦਾ ਕੱਪੜਾ ਹੈ, ਤੇ ਤੁਸੀਂ ਬਾਈ ਇੰਚ, ਅੱਧਾ ਇੰਚ ਵੱਧ ਲਾਓਗੇ, ਠੀਕ ਹੈ। ਉਹ ਥੋੜ੍ਹਾ ਜਿਹਾ ਕੱਪੜਾ ਖੜਾ ਖੜਾ ਜਿਹਾ ਰਹਿੰਦਾ, ਉਹਦੀ ਕੋਈ ਵੀ ਸਟ੍ਰੈਚੇਬਲ ਨਹੀਂ ਹੁੰਦੀ ਉਹਦੇ ਵਿੱਚ, ਠੀਕ ਹੈ। ਤੁਸੀਂ ਦੇਖੋ, ਇਹ ਦੇਖੋ, ਆਪਾਂ ਨੇ ਸਾਢੇ ਇੱਕੀ ਤੇ ਨਿਸ਼ਾਨ ਲਾ ਲੈਣੇ ਨੇ। ਤੇ ਆਪਣੀ ਕਮਰ ਹੈਗੀ ਹੈ ਕਸਟਮਰ ਦੀ ਅਠਾਰਾਂ ਇੰਚ, ਤੇ ਇਹਦੇ ਤੇ ਆਪਾਂ ਨੇ ਪੂਰੇ ਪੂਰੇ ਨਿਸ਼ਾਨ ਲਾਉਣੇ ਆ। ਇਹ ਤੇ ਆਪਾਂ ਕੋਈ ਵੀ ਵੱਧ ਰੱਖਣ ਦੀ ਲੋੜ ਨਹੀਂ ਆਪਾਂ ਨੂੰ, ਠੀਕ ਹੈ, ਕਿਉਂਕਿ ਇਹ ਕਾਟਨ ਦਾ ਕੱਪੜਾ ਹੈ ਤੇ ਇਹ ਆਪਣਾ ਥੋੜ੍ਹਾ ਜਿਹਾ ਕਰ ਲੈਂਦਾ ਹੁੰਦਾ, ਸਟ੍ਰੈਚੇਬਲ ਹੁੰਦਾ ਥੋੜ੍ਹਾ ਜਿਹਾ। ਜੇ ਆਪਾਂ ਘੱਟ ਵੀ ਲਾਵਾਂਗੇ ਤੇ ਇਹ ਆਪਣਾ ਪ੍ਰੋਪਰ ਫਿਟਿੰਗ ਲਵੇਗਾ। ਜੇਕਰ ਸਿਲਕ ਦਾ ਕੱਪੜਾ ਹੈ ਤੇ ਤੁਸੀਂ ਉਸ ਨੂੰ ਥੋੜ੍ਹਾ ਜਿਹਾ ਵਧਾ ਕੇ ਰੱਖ ਸਕਦੇ ਹੋ ਬ੍ਰੈਸਟ ਤੋਂ, ਕਮਰ ਤੋਂ, ਹਿੱਪ ਤੋਂ, ਠੀਕ ਹੈ ਜੀ। ਤੇ ਅੱਧਾ ਅੱਧਾ ਇੰਚ ਤੁਸੀਂ ਖੁੱਲ੍ਹਾ ਰੱਖ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਟਾਈਟ ਲਾਓਗੇ ਤੇ ਫਿਰ ਉਹ ਕੱਪੜਾ ਛਿੱਜਣ ਦਾ ਵੀ ਡਰ ਹੁੰਦਾ ਸਿਲਕ ਦਾ। ਕਾਟਨ ਦਾ ਕੱਪੜਾ ਆਰਾਮ ਨਾਲ ਬੈਠ ਜਾਂਦਾ, ਤੁਹਾਨੂੰ ਪਤਾ ਹੈ। ਇਹ ਬਿਲਕੁਲ ਕੈਮਰਿਕ ਕਾਟਨ ਹੈ, ਤੇ ਇਹਦੀ ਆਪਾਂ ਨੇ ਹਿੱਪ ਦੇਖੋ ਰੱਖਣੀ ਇੱਕ ਇੰਚ, ਪ੍ਰੋਪਰ ਪੂਰੀ ਪੂਰੀ ਲਾਵਾਂਗੇ ਜੀ, ਠੀਕ ਹੈ। ਇੱਕੀ ਇੰਚ ਆਪਾਂ ਨੇ ਹਿੱਪ ਦੇ ਨਿਸ਼ਾਨ ਲਾ ਲਏ ਨੇ, ਤੇ ਹੁਣ ਆਪਾਂ ਲਾਵਾਂਗੇ ਸਲਾਈਆਂ। ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਲਾਉਣੀ ਆ ਤੇ ਉਹ ਕਿਵੇਂ ਲਾਉਣੀ ਆ। ਇਹ ਦੇਖੋ ਜੀ, ਜਦੋਂ ਆਪਾਂ ਨੇ ਪਲੇਟ ਪਾਇਆ, ਸਾਈਡ ਵਾਲਾ ਪਲੇਟ ਪਾਇਆ, ਤਾਂ ਆਪਾਂ ਨੇ ਦੇਖੋ ਇਹ ਜਦੋਂ ਪਲੇਟ ਪਾਇਆ ਅੱਧਾ ਇੰਚ ਆਪਣਾ ਕੱਪੜਾ ਘੱਟ ਜਾਣਾ ਹੈ, ਤੇ ਆਪਾਂ ਹੇਠਾਂ ਤੋਂ ਆਪਣੇ ਜਿਹੜੇ ਕੱਟ ਲੱਗੇ ਹੁੰਦੇ ਆ ਹਿੱਪ ਤੇ, ਉਹਨਾਂ ਨੂੰ ਬਰਾਬਰ ਕਰ ਲੈਣਾ। ਤੇ ਜਿੰਨਾ ਉੱਪਰ ਨੂੰ ਆਪਣਾ ਕੱਪੜਾ ਦੇਖੋ ਵੱਧਦਾ ਪਿਆ, ਬੈਕ ਵਾਲਾ ਵਧੂਗਾ, ਫਰੰਟ ਵਾਲਾ ਜਿਹੜਾ ਉਹ ਘਟੂਗਾ, ਠੀਕ ਹੈ। ਤੁਸੀਂ ਉਹ ਉੱਪਰ ਨੂੰ ਵਧਾ ਦੇਣਾ। ਜੇਕਰ ਤੁਸੀਂ ਇਸ ਨੂੰ ਪ੍ਰੋਪਰ ਇਸ ਤਰ੍ਹਾਂ ਬਰਾਬਰ ਕਰਕੇ ਸਿਲਾਈ ਲਾ ਦਿੰਦੇ ਹੋ ਤੇ ਤੁਹਾਡਾ ਗਲਾ ਪਿੱਛੇ ਨੂੰ ਜਾ ਸਕਦਾ, ਖਿੱਚ ਮਾਰੇਗਾ ਪਿੱਛੇ ਨੂੰ। ਜੇਕਰ ਤੁਸੀਂ ਵਧਾ ਕੇ ਲਾਉਂਦੇ ਹੋ ਤੇ ਤੁਹਾਡਾ ਗਲਾ ਕਦੀ ਵੀ ਪਿੱਛੇ ਨੂੰ ਖਿੱਚ ਨਹੀਂ ਪਏਗੀ। ਇਸ ਤਰ੍ਹਾਂ ਦੇਖੋ ਆਪਾਂ ਨੇ ਹੁਣ ਨਿਸ਼ਾਨ ਲਾ ਲੈਣੇ। ਇਹ ਆਪਣਾ ਕਮਰ ਦਾ ਨਿਸ਼ਾਨ ਆ ਰਿਹਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਤੁਸੀਂ ਇੰਚੀ ਟੇਪ ਰੱਖ ਕੇ ਵੀ ਇਸ ਤਰ੍ਹਾਂ ਮਿਲਾ ਸਕਦੇ ਹੋ, ਠੀਕ ਹੈ। ਇਹ ਦੇਖੋ, ਆਪਣਾ ਅਠਾਰਾਂ ਇੰਚ ਕਮਰ ਇੱਥੇ ਆ ਰਹੀ ਹੈ। ਇਸ ਤਰ੍ਹਾਂ ਆਪਾਂ ਨੇ ਬ੍ਰੈਸਟ ਦੇ ਨਿਸ਼ਾਨ ਲਾਏ ਨੇ ਅਤੇ ਹਿੱਪ ਤੋਂ, ਕਮਰ ਤੋਂ ਹੇਠਾਂ ਆਪਾਂ ਨੇ ਹਿੱਪ ਨੂੰ ਇਸ ਤਰ੍ਹਾਂ ਮਿਲਾਉਣਾ। ਠੀਕ ਹੈ ਜੀ। ਜ਼ਿਆਦਾ ਆਪਾਂ ਨੇ ਇੱਥੋਂ ਬਾਹਰ ਨੂੰ ਨਹੀਂ ਕੱਢਣਾ। ਜੇਕਰ ਆਪਾਂ ਨੇ ਬਾਹਰ ਨੂੰ ਕੱਢ ਦਿੱਤਾ ਤਾਂ ਇੱਥੇ ਹਿੱਪ ਵਾਲੀ ਸਾਈਡ 'ਤੇ ਬੁਲਬੁਲੇ ਜਿਹੇ ਬਣ ਜਾਣਗੇ। ਠੀਕ ਹੈ, ਉਹ ਫਿਰ ਬੜੇ ਆਊਟ ਜਿਹੇ ਲੱਗਦੇ ਆ, ਤੁਹਾਨੂੰ ਪਤਾ। ਠੀਕ ਹੈ, ਅਤੇ ਆਪਣਾ ਪਹਿਲਾਂ ਤੁਸੀਂ ਇਹ ਵਾਲੇ ਕੱਟ ਜਿਹੜੇ ਇਹ ਬਰਾਬਰ ਕਰ ਲੈਣੇ ਨੇ। ਜਿੰਨਾ ਤੁਹਾਡਾ ਕੱਪੜਾ ਉੱਪਰ ਨੂੰ ਜਾਂਦਾ ਪਿਆ ਉਹਨੂੰ ਵਧਾ ਦੇਣਾ ਹੈ। ਦੇਖੋ, ਆਪਣਾ ਇੰਨਾ ਵੱਧਦਾ ਪਿਆ, ਤੁਹਾਨੂੰ ਨਿਸ਼ਾਨ ਲਾ ਕੇ ਦਿਖਾਉਂਦੀ ਹਾਂ, ਇੰਨਾ ਵੱਧਦਾ ਪਿਆ, ਅੱਧਾ ਇੰਚ। ਇਸ ਨੂੰ ਆਪਾਂ ਨੇ ਐਵੇਂ ਰਹਿਣ ਦੇਣਾ। ਅਤੇ ਇਹ ਹੈਗੀ ਜੀ ਇੱਕੀ ਬ੍ਰੈਸਟ ਦੀ ਮੈਂ ਨਿਸ਼ਾਨ ਲਾ ਕੇ ਫਿਰ ਇਹਦੀ ਸਿਲਾਈ ਲਾ ਰਹੀ ਹਾਂ ਹੁਣ ਫਿਟਿੰਗ ਵਾਲੀ। ਇੱਕੀ ਬ੍ਰੈਸਟ ਦੀ ਮੈਂ ਫਿਟਿੰਗ ਦੀਆਂ ਸਿਲਾਈਆਂ ਲਾ ਰਹੀ ਹਾਂ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿਵੇਂ ਲਾਉਣੀਆਂ। ਇਹ ਦੇਖੋ, ਆਪਾਂ ਨੇ ਇਸੇ ਤਰ੍ਹਾਂ ਸਿਲਾਈ ਲਾ ਲੈਣੀ ਆ। ਕੱਪੜਾ ਆਪਣਾ ਬਰਾਬਰ ਹੈ ਬਿਲਕੁਲ। ਇਹ ਹਿੱਪ ਆ ਗਈ ਆਪਣੀ, ਇੱਥੋਂ ਤੱਕ ਲਾਵਾਂਗੇ। ਇੱਥੋਂ ਆਪਾਂ ਨੇ ਡਬਲ ਕਰ ਲੈਣਾ, ਬੈਕ ਵਾਪਸ ਮੋੜ ਲਾਂਗੇ। ਥੋੜ੍ਹਾ ਜਿਹਾ ਤੁਸੀਂ ਮਾਰਜਨ ਦੇ ਦੇਣਾ ਨੋਰਮਲ, ਜੇਕਰ ਫਿਊਚਰ ਵਿੱਚ ਕਿਤੇ ਆਪਾਂ ਨੂੰ ਖੋਲ੍ਹਣਾ ਪੈ ਜੇ ਕਮੀਜ਼ ਤੇ ਆਪਾਂ ਖੋਲ੍ਹ ਸਕਦੇ ਹਾਂ। ਠੀਕ ਹੈ ਜੀ। ਇਹ ਦੇਖੋ, ਆਪਣੀ ਇੱਕ ਸਿਲਾਈ ਲੱਗ ਗਈ ਸਾਈਡ ਵਾਲੀ, ਤਾਂ ਹੁਣ ਆਪਾਂ ਦੂਜੀ ਸਾਈਡ ਲਾਵਾਂਗੇ। ਜਿਸ ਤਰ੍ਹਾਂ ਆਪਾਂ ਨਿਸ਼ਾਨ ਲਾਏ ਨੇ ਉਸੇ ਤਰ੍ਹਾਂ ਹੀ ਆਪਾਂ ਨੇ ਸਿਲਾਈ ਲਾ ਦੇਣੀ ਹੈ। ਇਹ ਦੇਖੋ, ਇੱਧਰ ਵੀ ਆਪਾਂ ਨੇ ਉਵੇਂ ਹੀ ਕੱਪੜਾ ਆਪਣਾ ਵਧੇਗਾ। ਜਿੰਨਾ ਕੁ ਆਪਣਾ ਕੱਪੜਾ ਪਲੇਟਾਂ ਵਿੱਚ ਆਇਆ ਹੁੰਦਾ, ਉਨਾ ਕੱਪੜਾ ਆਪਣਾ ਫਰੰਟ ਵਾਲਾ ਪੀਸ ਘੱਟ ਜਾਂਦਾ ਹੁੰਦਾ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਪਹਿਲਾਂ ਬਰਾਬਰ ਕਰ ਲਓ। ਇਹ ਦੇਖੋ, ਬੈਕ ਵਾਲੇ ਪੀਸ 'ਤੇ ਵੀ ਕੱਟ ਲੱਗਾ ਹੋਇਆ ਅਤੇ ਫਰੰਟ ਵਾਲੇ 'ਤੇ ਵੀ ਲੱਗਾ ਹੋਇਆ। ਇਹਨੂੰ ਆਪਾਂ ਮਿਲਾ ਦੇਣਾ ਇਸ ਤਰ੍ਹਾਂ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰਕੇ ਤੁਸੀਂ ਰੱਖ ਲੈਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਦੇਖੋ ਜੀ, ਜਿੰਨਾ ਆਪਣਾ ਕੱਪੜਾ ਉੱਧਰ ਵਧਿਆ ਸੀ ਉਨਾ ਹੀ ਇੱਧਰ ਵਧੇਗਾ। ਇਸ ਤਰ੍ਹਾਂ ਤੁਸੀਂ ਪਹਿਲਾਂ ਨਿਸ਼ਾਨ ਲਾ ਲੈਣੇ ਨੇ। ਇਹ ਦੇਖੋ, ਇਹ ਸਾਡੀ ਕਮਰ ਦਾ ਨਿਸ਼ਾਨ ਹੈ। ਇਸ ਤੋਂ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਆਉਣਗੇ। ਇਸੇ ਤਰ੍ਹਾਂ ਆਪਾਂ ਹਿੱਪ ਦੇ ਕੋਲੇ ਇੱਥੋਂ ਆਪਾਂ ਨੇ ਡਬਲ ਕਰ ਲੈਣਾ ਸਿਲਾਈ ਨੂੰ ਬੈਕ।
ਪਲੇਟ ਦੀ ਡਾਇਰੈਕਸ਼ਨ ਇਸੇ ਤਰ੍ਹਾਂ ਤੁਸੀਂ ਹੇਠਾਂ ਨੂੰ ਰੱਖਣੀ ਹੈ। ਇਹ ਹੋ ਗਈਆਂ ਜੀ ਆਪਣੀਆਂ ਫਿਟਿੰਗ ਦੀਆਂ ਸਿਲਾਈਆਂ। ਇਹ ਜਿਹੜਾ ਕੱਪੜਾ ਆਪਣਾ ਬਚ ਰਿਹਾ, ਜਿਹੜਾ ਵਧੀਆ ਥੋੜ੍ਹਾ ਜਿਹਾ ਪਿਛਲਾ, ਇਸ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਦੇਣਾ। ਠੀਕ ਹੈ ਜੀ। ਇੱਧਰਲੀ ਸਾਈਡ ਵੀ ਆਪਾਂ ਕਟਿੰਗ ਕਰ ਦੇਣੀ ਹੈ ਤੇ ਆਪਾਂ ਬਾਜੂ ਜੋੜ ਦੇਣੀ ਹੈ। ਇਹਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਤੁਹਾਡਾ ਗਲਾ ਕਦੇ ਵੀ ਪਿੱਛੇ ਨਹੀਂ ਜਾਏਗਾ। ਠੀਕ ਹੈ। ਇਹ ਦੇਖੋ ਆਪਾਂ ਫਿਟਿੰਗ ਦੀਆਂ, ਇਹ ਥੋੜ੍ਹਾ ਜਿਹਾ ਕਾਟਨ ਦਾ ਕੱਪੜਾ ਹੈ, ਦੇਖੋ ਇਸ ਤਰ੍ਹਾਂ ਸਟ੍ਰੈਚੇਬਲ ਹੁੰਦਾ ਥੋੜ੍ਹਾ ਜਿਹਾ। ਆਪਾਂ ਜੇ ਇਹਨੂੰ ਅੱਧਾ ਇੰਚ ਆਪਾਂ ਟਾਈਟ ਕਰਦੇ ਹਾਂ ਤੇ ਇਹ ਆਪਣਾ ਕਵਰ ਕਰ ਜਾਂਦਾ ਹੈ ਨਾ। ਜੇਕਰ ਆਪਾਂ ਸਿਲਕ ਦੇ ਕੱਪੜੇ ਨੂੰ ਟਾਈਟ ਕਰ ਦਿੰਦੇ ਹਾਂ, ਉਹ ਆਪਣਾ ਕੱਪੜਾ ਜਿਹੜਾ ਸਟ੍ਰੈਚੇਬਲ ਨਹੀਂ ਹੁੰਦਾ, ਚਾਹੇ ਉਹ ਸਿਲਕ ਦਾ ਹੋਵੇ, ਚਾਹੇ ਉਹ ਸਿਮਰ ਟਿਸ਼ੂ ਹੋਵੇ। ਇਹ ਦੇਖੋ, ਇਹ ਕਾਟਨ ਦਾ ਕੱਪੜਾ ਜਿਹੜਾ ਥੋੜ੍ਹਾ ਜਿਹਾ ਸਟ੍ਰੈਚੇਬਲ ਹੁੰਦਾ, ਇਹਨੂੰ ਆਪਾਂ ਅੱਧਾ ਇੰਚ ਘੱਟ ਵੀ ਰੱਖ ਸਕਦੇ ਹਾਂ। ਠੀਕ ਹੈ ਜੀ। ਇਹ ਸਾਡੀਆਂ ਹੋ ਗਈਆਂ ਸਿਲਾਈਆਂ, ਫਿਟਿੰਗ ਦੀਆਂ ਸਿਲਾਈਆਂ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਜੇ ਸਾਡੇ ਬਾਜੂ ਲੱਗਣ ਵਾਲੇ ਨੇ, ਬੈਕ ਗਲਾ ਲੱਗਣ ਵਾਲਾ ਹੈ, ਸਾਰਾ ਕੰਮ ਹੋਣ ਵਾਲਾ। ਅਤੇ ਇਸ ਕਮੀਜ਼ ਨੂੰ ਆਪਾਂ ਲਾਵਾਂਗੇ ਪਾਈਪਿੰਗ। ਠੀਕ ਹੈ। ਅਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ ਬਹੁਤ ਬਹੁਤ।